ਜਦੋਂ ਵੀ ਝੋਨੇ ਦੀਆਂ ਸਭ ਤੋਂ ਵਧੀਆ ਵਰਾਇਟੀਆਂ ਦੀ ਗੱਲ ਹੁੰਦੀ ਹੈ ਤਾਂ ਪੀ ਆਰ ਇੱਕ ਸੌ ਛੱਬੀ ਜਿਹੜੀ ਹੈ ਹਮੇਸ਼ਾ ਟੌਪ 'ਤੇ ਰਹਿੰਦੀ ਹੈ। ਪੀ ਆਰ ਇੱਕ ਸੌ ਛੱਬੀ ਜਿਹੜੀ ਇੱਕ ਇੱਦਾਂ ਦੀ ਵਰਾਇਟੀ ਹੈ ਜਿਹੜੀ ਪੂਰੀ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜੀ ਆ ਪੂਰੀ ਜਾਂਚੀ ਪਰਖੀ ਗਈ ਹੈ ਅਤੇ ਇਸਦਾ ਜਿਹੜਾ ਝਾੜ ਆ ਉਹ ਵੀ ਬਹੁਤ ਵਧੀਆ ਰਹਿੰਦਾ। ਇਹ ਪੰਜਾਬ ਦੇ ਨਾਲ ਨਾਲ ਜਿਹੜੀ ਹੈ ਇਹ ਹਰਿਆਣੇ ਦੇ ਵਿੱਚ ਵੀ ਜਿਹੜੀ ਹੈ ਬਹੁਤ ਲੋਕਪ੍ਰਿਯ ਵਰਾਇਟੀ ਹੈ ਅਤੇ ਹਰ ਸੀਜ਼ਨ ਦੇ ਵਿੱਚ ਜਿਹੜੀ ਪੀ ਆਰ ਇੱਕ ਸੌ ਛੱਬੀ ਦਾ ਜਿਹੜਾ ਐਵਰੇਜ ਝਾੜ ਹੈ ਉਹ ਤਕਰੀਬਨ ਤੀਹ ਤੋਂ ਇਕੱਤੀ ਕੁਆਂਟਲ ਜਾਂ ਫਿਰ ਬੱਤੀ ਤੇਤੀ ਕੁਆਂਟਲ ਤੱਕ ਵੀ ਜਿਹੜਾ ਚਲਿਆ ਜਾਂਦਾ ਏ। ਇਸ ਪੱਖੋਂ ਵੀ ਇਹ ਵਰਾਇਟੀ ਜਿਹੜੀ ਬਹੁਤ ਵਧੀਆ ਏ ਅਤੇ ਇੱਕ ਜਿਹੜੀ ਇਹ ਵਰਾਇਟੀ ਆ ਇਹ ਪੱਕਣ ਦੇ ਲਈ ਸਿਰਫ ਇੱਕ ਸੌ ਪੱਚੀ ਇੱਕ ਸੌ ਤੀਹ ਕੁ ਦਿਨ ਦਾ ਸਮਾਂ ਲੈਂਦੀ ਹੈ। ਅਤੇ ਇਸ ਵਰਾਇਟੀ ਦੀ ਇਹ ਵੀ ਖਾਸੀਅਤ ਹੈ ਕਿ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਬੂਟੇ ਛੋਟੇ ਹੋਣ ਵਾਲੀ ਬਿਮਾਰੀ ਆਈ ਸੀਗੀ, ਉਹਦਾ ਵੀ ਇਸ ਵਰਾਇਟੀ ਨੇ ਬਹੁਤ ਵਧੀਆ ਜਿਹੜਾ ਇਹ ਟਾਕਰਾ ਕੀਤਾ ਏ। ਅਤੇ ਉਸ ਸੀਜ਼ਨ ਦੇ ਵਿੱਚ ਵੀ ਜਦੋਂ ਬੂਟੇ ਛੋਟੇ ਹੋਣ ਵਾਲੀ ਬਿਮਾਰੀ ਆਈ ਸੀਗੀ ਤਾਂ ਉਸ ਸਮੇਂ ਵੀ ਇਸ ਵਰਾਇਟੀ ਦਾ ਜਿਹੜਾ ਝਾੜ ਹੈ ਉਹ ਤੀਹ ਪਲੱਸ ਦਾ ਰਿਹਾ ਸੀਗਾ ਅਤੇ ਹਰ ਇੱਕ ਕਿਸਾਨ ਦੀ ਜਿਹੜੀ ਪਹਿਲੀ ਪਸੰਦ ਆ ਇਹ ਵਰਾਇਟੀ। ਆਹ ਜਿਹੜਾ ਤੁਸੀਂ ਖੇਤ ਵੇਖ ਰਹੇ ਹੋ ਇਹ ਆ ਜੀ ਪੀ ਆਰ ਇੱਕ ਸੌ ਛੱਬੀ ਅਤੇ ਇਹ ਵਰਾਇਟੀ ਹਾਲੇ ਸਿਰਫ ਤੀਹ ਦਿਨ ਦੀ ਹੋਈ ਹੈ ਅਤੇ ਇਹਦੀ ਗਰੋਥ ਦੇਖੋ ਜੀ ਤੁਸੀਂ ਕਿੰਨੀ ਵਧੀਆ ਅਤੇ ਕਿੰਨੀ ਸ਼ਾਨਦਾਰ ਹੈ। ਅਤੇ ਇਸਦਾ ਜਿਹੜਾ ਇਸਦੇ ਜਿਹੜੇ ਟਿੱਲਰ ਨੇ ਬੂਟੇ ਦੇ ਵਿੱਚ ਉਹ ਪੱਚੀ ਪਲੱਸ ਟਿੱਲਰ ਨੇ ਜੀ ਇਸਦੇ। ਅਤੇ ਇਸ ਸਮੇਂ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਝੋਨੇ ਦਾ ਸੀਜ਼ਨ ਜਿਹੜਾ ਇਹ ਚੱਲ ਰਿਹਾ, ਉਸਦੇ ਵਿੱਚ ਜਿਹੜਾ ਇਹ ਸੋਕਾ ਚੱਲ ਰਿਹਾ ਏ ਅਤੇ ਬਾਰਿਸ਼ ਜਿਹੜੀ ਆ ਉਹ ਬਿਲਕੁਲ ਨਹੀਂ ਹੋਈ। ਇਸ ਦੇ ਬਾਵਜੂਦ ਵੀ ਇਸਦੀ ਗਰੋਥ ਦੇਖੋ ਕਿੰਨੀ ਚੰਗੀ ਆ। ਪੱਚੀ ਪਲੱਸ ਟਿੱਲਰ ਨੇ ਇਹਦੇ ਬੂਟੇ ਦੇ ਵਿੱਚ ਅਤੇ ਬਹੁਤ ਵਧੀਆ ਸ਼ਾਨਦਾਰ ਫੋਟ ਹੈ। ਦੇਖੋ ਬੂਟੇ ਦੇ ਵਿੱਚ ਬਹੁਤ ਵਧੀਆ ਜਿਹੜੀ ਇਹਦੀ ਗਰੋਥ ਹੈ ਅਤੇ ਰੰਗ ਦੇਖੋ ਕਿੰਨਾ ਵਧੀਆ ਏ। ਅਤੇ ਖੇਤ ਦੇ ਵਿੱਚ ਕਿਤੇ ਵੀ ਤਿਲ ਗੇਰਨ ਨੂੰ ਵੀ ਜਗ੍ਹਾ ਜਿਹੜੀ ਨਹੀਂ ਨਜ਼ਰ ਆਉਂਦੀ। ਬਹੁਤ ਵਧੀਆ ਵਰਾਇਟੀ ਹੈ ਜੀ ਇਹ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜ੍ਹੀ ਹੈ। ਪਰ ਕਿਤੇ ਨਾ ਕਿਤੇ ਆਪਾਂ ਨੂੰ ਵੀ ਕੁਝ ਗੱਲਾਂ ਦਾ ਜਿਹੜਾ ਇਹ ਧਿਆਨ ਰੱਖਣ ਦੀ ਜ਼ਰੂਰਤ ਹੈ। ਜਿਵੇਂ ਝੋਨੇ ਦੀ ਇਹ ਵਰਾਇਟੀ ਹੈ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦਿਨ ਦਾ ਸਮਾਂ ਲੈਂਦੀ ਹੈ ਪੱਕਣ ਦੇ ਲਈ। ਸ਼ੋਰਟ ਟਰਮ ਵਰਾਇਟੀ ਹੈ ਇਹ। ਕੋਈ ਵੀ ਆਪਾਂ ਜਿਹੜੀ ਝੋਨੇ ਦੀਆਂ ਜਿਹੜੀਆਂ ਵਰਾਇਟੀਆਂ ਨੇ, ਚਾਹੇ ਉਹ ਨੱਬੇ ਦਿਨ ਲੈਂਦੀ ਹੈ ਪੱਕਣ ਦੇ ਲਈ, ਚਾਹੇ ਸੌ, ਇੱਕ ਸੌ ਵੀਹ ਦਿਨ ਜਾਂ ਇੱਕ ਸੌ ਤੀਹ ਦਿਨ ਦਾ ਸਮਾਂ ਲੈਂਦੇ ਨੇ, ਉਹਨਾਂ ਦੇ ਵਿੱਚ ਇੱਕ ਖਾਸ ਗੱਲ ਤੁਸੀਂ ਜਿਹੜੀ ਹੈ ਉਹ ਧਿਆਨ ਦੇ ਵਿੱਚ ਰੱਖਣੀ। ਜਦੋਂ ਵੀ ਇਹਨਾਂ ਵਰਾਇਟੀਆਂ ਦੀ ਪਨੀਰੀ ਤੁਸੀਂ ਆਪਣੇ ਖੇਤ ਦੇ ਵਿੱਚ ਪੁੱਟ ਕੇ ਲਗਾਉਣੀ ਆ ਤਾਂ ਉਹ ਜਿਹੜੀ ਪਨੀਰੀ ਹੈ ਉਹ ਪੱਕੜ ਨਹੀਂ ਹੋਣੀ ਚਾਹੀਦੀ। ਪੱਚੀ ਤੋਂ ਅਠਾਈ ਦਿਨ ਦੀ ਪਨੀਰੀ ਤੁਸੀਂ ਨੇ ਜਿਹੜੀ ਹੈ ਉਹ ਆਪਣੇ ਖੇਤ ਦੇ ਵਿੱਚ ਜਿਹੜੀ ਹੈ ਪੁੱਟ ਕੇ ਲਗਾਉਣੀ ਆ। ਉਹਦਾ ਬੈਨੀਫਿਟ ਇਹ ਮਿਲਦਾ ਹੈ ਕਿ ਜਿਵੇਂ ਤੁਸੀਂ ਆਹ ਵੇਖ ਰਹੇ ਹੋ ਜੀ ਆਹ ਪੀ ਆਰ ਇੱਕ ਸੌ ਛੱਬੀ ਦਾ ਖੇਤ, ਇਹ ਬਹੁਤ ਵਧੀਆ ਇਸਦੀ ਗਰੋਥ ਹੈ। ਅਤੇ ਦੂਜਾ ਧਿਆਨ ਤੁਸੀਂ ਰੱਖਣਾ ਹੈ ਪਾਣੀ ਦਾ, ਪਾਣੀ ਦੀ ਮੈਨੇਜਮੈਂਟ। ਤੁਸੀਂ ਸ਼ੋਰਟ ਟਰਮ ਵਰਾਇਟੀ ਹੋਵੇ ਚਾਹੇ ਲੰਬਾ ਟਾਈਮ ਲੈਣ ਵਾਲੀ ਵਰਾਇਟੀ ਹੋਵੇ, ਉਹਦੇ ਵਿੱਚ ਵੀ ਪਾਣੀ ਜਿਹੜਾ ਇਹ ਬਹੁਤ ਘੱਟ ਰੱਖਣਾ ਹੈ ਤੁਸੀਂ। ਜਦੋਂ ਤੀਹ ਦਿਨ ਦੀ ਵਰਾਇਟੀ ਹੋ ਗਈ, ਤਕਰੀਬਨ ਅੱਧਾ ਕੁ ਇੰਚ ਤੁਸੀਂ ਪਾਣੀ ਜਿਹੜਾ ਏ ਉਹ ਖੇਤ ਦੇ ਵਿੱਚ ਰੱਖਣਾ। ਉਸ ਤੋਂ ਬਾਅਦ ਅਤੇ ਜੇਕਰ ਤੁਸੀਂ ਤੀਹ ਤੋਂ ਚਾਲੀ ਦਿਨ ਦੇ ਬਾਅਦ ਜਿਹੜਾ ਇਹ ਇੱਕ ਵਧੀਆ ਚੰਗਾ ਸੋਕਾ ਵੀ ਲਵਾਉਂਦੇ ਹੋ ਤਾਂ ਵੀ ਤੁਹਾਡੀ ਜਿਹੜੀ ਫਸਲ ਦੀਆਂ ਜਿਹੜੀਆਂ ਜੜ੍ਹਾਂ ਨੇ ਜਿਹੜੀਆਂ ਉਹ ਜ਼ਿਆਦਾ ਫੈਲਰਦੀਆਂ ਨੇ ਅਤੇ ਕਿਤੇ ਨਾ ਕਿਤੇ ਡਿੱਗਣ ਦਾ ਖਤਰਾ ਵੀ ਜਿਹੜਾ ਤੁਹਾਡਾ ਜਿਹੜੀ ਤੁਹਾਡੀ ਫਸਲ ਦਾ ਜਿਹੜਾ ਹਵਾ ਦੇ ਵਿੱਚ ਬੇਮੌਸਮੀ ਬਾਰਿਸ਼ ਵਗੈਰਾ ਹੁੰਦੀ ਹੈ ਪੱਕਣ 'ਤੇ, ਉਹ ਬਹੁਤ ਘੱਟ ਜਾਂਦਾ ਹੈ। ਇਹਨਾਂ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਇਹ ਜਿਹੜੀ ਵਰਾਇਟੀ ਹੈ, ਇਸ ਨੂੰ ਜਿਹੜਾ ਲਗਾਉਣ ਦਾ ਸਹੀ ਸਮਾਂ ਹੈ ਉਹ ਹੈ ਜੀ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਲੈ ਕੇ ਤੁਸੀਂ ਜਿਹੜਾ ਇਸ ਵਰਾਇਟੀ ਨੂੰ ਵੀਹ ਜੁਲਾਈ ਤੱਕ ਆਪਣੇ ਖੇਤ ਦੇ ਵਿੱਚ ਲਗਾ ਸਕਦੇ ਹੋ। ਭਾਵੇਂ ਜਿਹੜੇ ਆਲੂ ਵਾਲੇ ਕਿਸਾਨ ਨੇ ਇਸ ਵਰਾਇਟੀ ਨੂੰ ਬਹੁਤ ਜ਼ਿਆਦਾ ਅਗੇਤੀ ਲਗਾਉਂਦੇ ਨੇ, ਪਰ ਫਿਰ ਵੀ ਤੁਸੀਂ ਇਸ ਵਰਾਇਟੀ ਤੋਂ ਜੇਕਰ ਚੰਗਾ ਝਾੜ ਲੈਣਾ ਹੈ ਤਾਂ ਤੁਸੀਂ ਇਸ ਵਰਾਇਟੀ ਨੂੰ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਕਰਕੇ ਵੀਹ ਜੁਲਾਈ ਦੇ ਆਸ-ਪਾਸ ਆਪਣੇ ਖੇਤ ਵਿੱਚ ਲਗਾਉਂਦੇ ਹੋ ਤਾਂ ਇਹ ਵਰਾਇਟੀ ਬਹੁਤ ਚੰਗਾ ਝਾੜ ਦੇ ਕੇ ਜਾਂਦੀ ਹੈ ਅਤੇ ਅਤੇ ਉੱਤੇ ਜਿਹੜਾ ਤੁਹਾਡਾ ਖਾਦ ਖੁਰਾਕ ਦਾ ਖਰਚਾ ਹੈ ਉਹ ਬਹੁਤ ਘੱਟ ਹੁੰਦਾ ਹੈ। ਇਹ ਜਿਹੜੀ ਵਰਾਇਟੀ ਹੈ, ਇਹਦੇ ਵਿੱਚ ਖਾਦ ਖੁਰਾਕ ਜਿਹੜੀ ਤੁਸੀਂ ਪਾਉਣੀ ਆ, ਸਿਰਫ ਦੋ ਤੋਂ ਢਾਈ ਥੈਲੇ ਯੂਰੀਆ ਇਸ ਦੇ ਵਿੱਚ ਤੁਸੀਂ ਪਾਉਣਾ ਹੈ। ਬਾਕੀ ਤੁਸੀਂ ਪੋਟਾਸ਼ ਤਾਂ ਪਾਈ ਸਕਦੇ ਹੋ, ਪੋਟਾਸ਼ ਦੇ ਅਲੱਗ ਬੈਨੀਫਿਟ ਨੇ ਜੀ। ਅਤੇ ਇਸ ਤੋਂ ਇਲਾਵਾ ਤੁਸੀਂ ਇਸ ਝੋਨੇ ਦੇ ਵਿੱਚ ਜਿਹੜੀ ਕੋਈ ਵੀ ਸਪਰੇਅ ਕਰਨੀ ਹੈ, ਉਹ ਜਿਹੜੀ ਆ ਉਹ ਮਿਕਸ ਕਰਕੇ ਨਹੀਂ ਕਰਨੀ ਹੈਗੀ, ਅਲੱਗ-ਅਲੱਗ ਸਪਰੇਅ ਕਰਨੀ ਹੈ। ਵੈਸੇ ਤਾਂ ਇਸ ਵਰਾਇਟੀ ਦੇ ਉੱਤੇ ਕੋਈ ਜ਼ਿਆਦਾ ਸਪਰੇਹਾਂ ਹੁੰਦੀਆਂ ਨਹੀਂ ਹੈਗੀਆਂ। ਅਸੀਂ ਜਿੰਨੀ ਵਾਰ ਵੀ ਇਹ ਵਰਾਇਟੀ ਲਗਾਈ ਹੈ ਆਪਣੇ ਖੇਤ ਦੇ ਵਿੱਚ, ਸਿਰਫ ਇੱਕ ਜਾਂ ਦੋ ਫੰਗਸ ਦੀ ਸਪਰੇਅ ਦੇ ਨਾਲ ਇਸ ਵਰਾਇਟੀ ਤੁਸੀਂ ਚੰਗਾ ਝਾੜ ਲਿਆ ਏ। ਭਾਵੇਂ ਜਿਹੜੇ ਕਿਸਾਨ ਇਸ ਦੇ ਉੱਤੇ ਦੋ ਸਪਰੇਆਂ ਸੁੰਡੀ ਦੀਆਂ ਵੀ ਕਰਦੇ ਨੇ, ਦੋ ਤੇਲੇ ਦੀਆਂ, ਪਰ ਉਹਨਾਂ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ ਜੇ ਇਹ ਵਰਾਇਟੀ ਸਹੀ ਸਮੇਂ 'ਤੇ ਲੱਗੀ ਹੋਵੇ। ਬਾਕੀ ਇਸ ਵਰਾਇਟੀ ਨੂੰ ਹਰ ਇੱਕ ਕਿਸਾਨ ਲਗਾਉਂਦਾ ਹੈ ਜੀ, ਚਾਹੇ ਉਹ ਇਸ ਝੋਨੇ ਦੀ ਫਸਲ ਤੋਂ ਬਾਅਦ ਭਾਵੇਂ ਉਸ ਕਿਸਾਨ ਨੇ ਕਣਕ ਬੀਜਣੀ ਹੋਵੇ, ਭਾਵੇਂ ਆਲੂ ਲਗਾਉਣੇ ਹੋਣ, ਤਿੰਨ ਫਸਲਾਂ ਲੈਣੀਆਂ ਹੋਣ, ਹਰ ਕੋਈ ਕਿਸਾਨ ਲਗਾਉਂਦਾ, ਆਪਣੇ ਆਪਣੇ ਤਰੀਕੇ ਦੇ ਨਾਲ ਲਗਾਉਂਦੇ ਨੇ ਜੀ ਸਾਰੇ ਕਿਸਾਨ। ਜਿਹੜੇ ਆਲੂ ਵਾਲੇ ਕਿਸਾਨ ਨੇ ਇਸ ਵਰਾਇਟੀ ਨੂੰ ਅਗੇਤੀ ਲਗਾਉਂਦੇ ਨੇ, ਉਹ ਇਸ ਦੇ ਉੱਤੇ ਜਿਹੜਾ ਇਹ ਸਪਰੇਹਾਂ ਦਾ ਖਰਚਾ ਥੋੜ੍ਹਾ ਜ਼ਿਆਦਾ ਕਰਦੇ ਨੇ। ਪਰ ਫਿਰ ਵੀ ਜਿਹੜੀ ਤੁਸੀਂ ਇਸ ਝੋਨੇ ਦੇ ਵਿੱਚ ਖਾਦ ਖੁਰਾਕ ਪਾਉਣੀ ਹੈ, ਉਹ ਜਿਹੜੀ ਵੀ ਪਾਉਣੀ ਹੈ, ਦੋ ਤੋਂ ਢਾਈ ਥੈਲੇ ਪਾਉਣੇ ਨੇ, ਉਹ ਸਿਰਫ ਤੁਸੀਂ ਨੇ ਵੀਹ ਤੋਂ ਪੱਚੀ ਦਿਨ ਦੇ ਵਿੱਚ ਪਾ ਦੇਣੇ ਨੇ। ਉਸ ਤੋਂ ਬਾਅਦ ਇਸ ਦੇ ਵਿੱਚ ਕੋਈ ਖਾਦ ਖੁਰਾਕ ਨਹੀਂ ਪਾਉਣੀ ਹੈਗੀ, ਕੋਈ ਫਾਇਦਾ ਵੀ ਨਹੀਂ ਹੈਗਾ, ਕਿਉਂਕਿ ਸ਼ੋਰਟ ਟਰਮ ਵਰਾਇਟੀ ਹੈ। ਵੀਹ ਤੋਂ ਪੱਚੀ ਦਿਨ ਦੇ ਵਿੱਚ ਇਸ ਦੇ ਵਿੱਚ ਖਾਦ ਖੁਰਾਕ ਤੁਸੀਂ ਪੂਰੀ ਕਰ ਦੇਣੀ। ਬਿਮਾਰੀਆਂ ਇਸ ਦੇ ਵਿੱਚ ਬਹੁਤ ਘੱਟ ਆਉਂਦੀਆਂ ਨੇ ਜੀ। ਸਿਰਫ ਇੱਕ ਦੋ ਫੰਗਸ ਦੀ ਸਪਰੇਅ ਨਾਲ ਇਸ ਤੋਂ ਚੰਗਾ ਝਾੜ ਲਿਆ ਜਾ ਸਕਦਾ। ਉਮੀਦ ਹੈ ਜੀ ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਵੀ ਕਰੋ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।